ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ। ਰੱਖੋ ਮੇਰੇ ਬੇਟੇ ਦੇ ਸੰਸਕਾਰ ਤੇ, ਠੀਕ ਹੈ।
ਕੋਈ ਗੱਲ ਨਹੀਂ।
ਕਿਸੇ ਵੇਲੇ ਹੋ ਸਕਦਾ ਮੇਰੇ ਕੋਲ ਇੰਨਾ ਸਮਾਂ ਨਾ ਹੋਵੇ ਮੈਂ ਕਿਸੇ ਨੂੰ ਦੱਸ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸਕ ਫਤਿਹ। ਸੰਗਤ ਜੀ, ਵਾਹਿਗੁਰੂ ਜੀ, ਮੇਰਾ ਨਾਮ ਨਰਿੰਦਰ ਸਿੰਘ ਹੈ ਜੀ। ਮੈਂ ਪੁਲਿਸ ਮਹਿਕਮੇ 'ਚ ਬਤੌਰ ਐਸਏ ਡਿਊਟੀ ਕਰਦਾ ਇੱਥੇ ਕਪੂਰਥਲੇ ਜ਼ਿਲ੍ਹੇ 'ਚ। ਮੇਰੀ ਮਿਸਿਸ ਜਿਹੜੀ ਆ ਪਿੰਡ ਡੈਣਵਿੰਡ ਦੇ ਸਰਪੰਚ ਆ ਜੀ, ਜ਼ਿਲ੍ਹਾ ਕਪੂਰਥਲੇ ਦੀ। ਇਹ ਕੀ ਤੀਜੀ ਵਾਰੀ ਲੋਕਾਂ ਨੇ ਸਰਪੰਚ ਬਣਾਇਆ ਉਹਨੂੰ। ਵਿੱਚ ਐਸਸੀ ਰਿਜ਼ਰਵ ਸੀਟ ਹੋਣ ਦੇ ਕਰਕੇ ਉਹ ਨਹੀਂ ਬਣ ਸਕਦੀ, ਬਣ ਸਕੀ, ਪਰ ਜਦੋਂ ਜਨਰਲ ਹੁੰਦੀ ਸਾਰਾ ਪਿੰਡ ਇਕੱਠਾ ਹੋ ਕੇ ਮੇਰੀ ਘਰ ਵਾਲੀ ਕੋ ਆ ਜਾਂਦਾ।
ਅੱਛਾ।
ਜੀ ਵਾਹਿਗੁਰੂ ਜੀ, ਉਹ ਮੇਰੀ ਆ ਵੀਡੀਓ। ਮੈਂ ਜਦੋਂ ਕੱਲ ਪਹਿਲੇ ਸਮੇਂ ਬੇਟੇ ਦਾ ਜਦੋਂ ਮੈਨੂੰ ਪਤਾ ਲੱਗਾ, ਮੈਂ ਉਸ ਸਥਾਨ ਤੇ ਪਹੁੰਚਾ ਤੇ ਮੇਰੇ ਮਨ ਦੇ ਵਿੱਚ ਨਾ ਕੋਈ ਵੀ ਜਦੋਂ ਮੈਂ ਕਾਰਜ ਕਰਦਾ, ਘਰੋਂ ਤੁਰਨ ਲੱਗਾ ਵੀ ਸਵੇਰੇ ਮੂਲ ਮੰਤਰ ਦੇ ਦੋ ਚਾਰ ਪੰਜ ਪਾਠ ਕਰਕੇ ਜਾਣਾ। ਜਦੋਂ ਮੈਂ ਮੁੰਡੇ ਆਪਣੇ ਨੂੰ ਬੇਟੇ ਨੂੰ ਵੇਖਿਆ, ਉਦੋਂ ਵੀ ਮੇਰੇ ਮਨ 'ਚ ਉਹੀ ਆਈ ਵੀ ਮੈਂ ਪਹਿਲਾਂ ਮੂਲ ਮੰਤਰ ਦੇ ਜਾਪ ਕਰ ਲਵਾਂ ਤੇ ਉਹ ਅਕਾਲ ਪੁਰਖ ਦਾ ਸ਼ੁਕਰਾਨਾ ਕਰ ਲਵਾਂ ਵੀ ਜਿਨੇ ਉਹ ਦਾਤ ਮੈਨੂੰ ਦਿੱਤੀ, ਠੀਕ ਹੈ, ਤੇ ਦੇ ਕੇ ਲੈ ਲਈ। ਤੇ ਉਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈਗੀ। ਇਹ ਸਾਰਾ ਭਗਤਾਂ ਦੇ ਨਾਲ, ਸਾਡੇ ਰਾਜੇ ਮਹਾਰਾਜੇ ਨਾਲ ਵੀ ਹੋਇਆ ਵੇ, ਉਹ ਆਏ ਆ ਤੇ ਚਲੇ ਗਏ ਸੰਸਾਰ ਤੋਂ। ਉਸੇ ਹਿਸਾਬ ਦੇ ਨਾਲ ਮੇਰਾ ਬੇਟਾ ਵੀ ਵਾਹਿਗੁਰੂ ਜੀ ਆ ਗਿਆ, ਜਿੰਨੀ ਕੁ ਮਹਾਰਾਜ ਨੇ ਉਹਨੂੰ ਸਵਾਸਾਂ ਦੀ ਪੂੰਜੀ ਦਿੱਤੀ ਸੀ ਉਹ ਲੈ ਗਿਆ। ਤੇ ਵਾਹਿਗੁਰੂ ਜੀ, ਮੇਰਾ ਬੇਟਾ ਦਸ ਕੁ ਸਾਲ ਇਟਲੀ ਤੋਂ ਲਾ ਕੇ ਆਇਆ ਵੇ, ਪਹਿਲੀ ਵਾਰੀ ਆਇਆ ਸਤਾਈ ਜਨਵਰੀ ਨੂੰ, ਤੇਈ ਫਰਵਰੀ ਨੂੰ ਦਾ ਵਿਆਹ ਕੀਤਾ ਆਪਾਂ।
ਅੱਛਾ ਜੀ।
ਵਿਆਹ ਤੋਂ ਮਹੀਨੇ ਡੇਢ ਮਹੀਨੇ ਬਾਅਦ ਉਹ ਗਲਤ ਸੰਗਤ 'ਚ ਪੈ ਕੇ ਨਾ ਨਸ਼ੇ ਨੁਸ਼ੇ ਦੇ ਵਿੱਚ ਲੱਗ ਗਿਆ ਤੇ ਬਾਅਦ 'ਚ ਦੁਖੀ ਹੋ ਕੇ ਆਪ ਵੀ ਉਹਨੇ ਮੈਨੂੰ ਕਿਹਾ ਵੀ ਡੈਡੀ ਮੈਂ ਇਹਦੇ ਨਾਲ ਇਲਾਜ ਕਰਾ ਦਿਓ। ਉਹਦਾ ਪਿਮਸ ਹਸਪਤਾਲ ਕ- ਜਲੰਧਰ ਇਲਾਜ ਕਰਾਇਆ ਜੀ, ਤਿੰਨ ਜੂਨ ਨੂੰ ਦਾਖਲ ਕਰਾਇਆ, ਵੀਹ ਨੂੰ ਛੁੱਟੀ ਕਰਕੇ ਹੀ ਘਰ ਆਏ ਆ। ਵੀਹ ਤਰੀਕ ਤੋਂ ਪੰਜ ਤਰੀਕ ਦੇ ਵਿੱਚ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਪੰਜ ਇੱਕ ਦੋ ਵਾਰੀ ਉਹ ਇੱਥੋਂ ਘਰੋਂ ਚਲੇ ਜਾਂਦਾ ਰਿਹਾ। ਇਸੇ ਤਰੀਕੇ ਨਾਲ ਪੰਜ ਤਰੀਕ ਨੂੰ ਰਾਤ ਨੂੰ ਨੌਂ ਵਜੇ ਉਹ ਇੱਥੋਂ ਘਰੋਂ ਮੋਟਰਸਾਈਕਲ ਆਪਣੇ ਤੇ ਗਿਆ ਵੇ। ਸਾਨੂੰ ਇਹ ਕਹਿ ਕੇ ਗਿਆ ਵੇ ਵੀ ਇਹ ਵੀ ਮੈਂ ਉੱਥੇ ਬੀਅਰ ਦੀ ਬੋਤਲ ਲੈਣ ਚੱਲਾਂ ਅੱਡੇ ਤੇ, ਤੇ ਤੁਸੀਂ ਇਹ ਵੇਖਿਓ ਵੀ ਮੈਂ ਅੰਮ੍ਰਿਤਧਾਰੀ ਸਿੰਘ ਆ, ਮੇਰੀ ਸਿੰਘਣੀ ਅੰਮ੍ਰਿਤਧਾਰੀ ਆ, ਪਰ ਅਸੀਂ ਇੰਨੀ ਕੁ ਵੇਖੋ ਆਗਿਆ ਦਿੱਤੀ ਹੋਈ ਬੱਚੇ ਆਪਣਿਆਂ ਨੂੰ ਵੀ ਬੀਅਰ ਬੂਰ ਪੀ ਲਿਆ ਕਰੋ, ਕਿਉਂਕਿ ਸਾਨੂੰ ਜਿਹੜਾ ਦੂਜਾ ਅੱਜ ਨਸ਼ਾ ਪੰਜਾਬ 'ਚ ਚੱਲਣ ਡਿਆ ਉਹ ਸਾ ਤੁਹਾਡੇ ਸਾਹਮਣੇ ਹੀ ਆ ਵੀ ਜਾਨ ਹੀ ਲੈ ਗਿਆ ਮੇਰੇ ਬੇਟੇ ਦੀ, ਠੀਕ ਹੈ ਜੀ। ਤੇ ਉਹ ਪਰ ਉਹਨੇ ਜੀ ਬੀਅਰ ਬੂਰ ਅੱਡੇ ਤੇ ਨਹੀਂ ਰੁਕਿਆ, ਉਹ ਪਤਾ ਨਹੀਂ ਸਾਡੇ ਪਿੰਡੋਂ ਹੀ ਕੁਛ ਲੈ ਕੇ ਚਲੇ ਗਿਆ ਸਮਾਨ ਜਾਂ ਉਹਨੇ ਉੱਥੋਂ ਲੈ ਲਿਆ। ਉਹ ਉੱਥੋਂ ਅੱਠ ਦਸ ਕਿਲੋਮੀਟਰ ਮੁਸ਼ਕਵੇਦ ਪਿੰਡ ਆ। ਅਗਲੇ ਦਿਨ ਸ- ਉਸ ਦਿਨ ਜਦੋਂ ਚਲੇ ਗਿਆ ਸੀ, ਉਹਨੂੰ ਡੀਕਣ ਤੋਂ ਬਾਅਦ ਉਹਦੀ ਭਾਲ ਵਾਸਤੇ ਲੰਘਿਆ। ਮੈਂ ਤੇ ਮੇਰੀ ਘਰ ਵਾਲੀ ਗੱਡੀ 'ਚ ਸ਼ਹਿਰ ਦੇ ਵਿੱਚ ਘੁੰਮਿਆ, ਗਲੀਆਂ ਬਾਜ਼ਾਰਾਂ 'ਚ, ਵੀ ਬੇਟੇ ਦੀ ਸਾਡੀ ਕਿਤੇ ਇੱਥੇ ਮੋਟਰਸਾਈਕਲ ਖੜੇ ਦੀ ਅ, ਮਿਲ ਜਾਵੇ ਕੋਈ ਸੁਰਾਗ। ਪਰ ਦੋ ਢਾਈ ਵਜੇ ਤੱਕ ਫਿਰਨ ਫਰਾਉਣ ਤੋਂ ਬਾਅਦ ਸਾਨੂੰ ਨਹੀਂ ਮਿਲਿਆ, ਅਸੀਂ ਘਰ ਆ ਗਿਆ ਜੀ। ਅਗਲੇ ਦਿਨ ਸਵੇਰੇ ਅੱਠ ਕੁ ਵਜੇ ਫਿਰ ਇੱਕ ਪੁਲਿਸ ਮੁਲਾਜ਼ਮ ਦਾ ਫੋਨ ਆਇਆ ਮੈਨੂੰ ਵੀ ਇੱਦਾਂ ਦਾ ਇੱਕ ਡੈੱਡ ਬੋਡੀ ਮੁਸ਼ਕਵੇਦ ਆ ਬਿਲਾ ਕੋਠੀ ਰੋਡ ਤੇ ਮਿਲੀ ਆ, ਅਮਨਦੀਪ ਸਿੰਘ ਉਹਦਾ ਨਾਂ ਆ, ਸਨ of Narendra Singh. ਮੈਂ ਕਿਹਾ ਜੀ ਮੇਰਾ ਇਹ ਬੇਟਾ ਰਾਤ ਦਾ ਗਿਆ, ਉਹਦੀ ਡੈੱਡ ਬੋਡੀ ਹੈ। ਮੈਂ ਜਦੋਂ ਫਿਰ ਮੌਕੇ ਤੇ ਗਿਆ ਉੱਥੇ ਵੇਖਣ ਤੇ ਉੱਥੇ ਫਿਰ ਸ਼ੁਕਰੀ ਮਹਾਰਾਜ ਦਾ ਕੀਤਾ ਵਾਹਿਗੁਰੂ ਜੀ। ਵਾਹਿਗੁਰੂ ਜੀ ਨੇ ਜੋ ਮਹਾਰਾਜ ਦੀ ਬਾਣੀ 'ਚ ਲਿਖਿਆ, ਵਾਹਿਗੁਰੂ ਜੀ, ਦੱਦਾ ਦੋਸ਼ ਨਾ ਦੇਊ ਕਿਤੇ ਦੋਸ਼ ਕਰਮਾ ਆਪਣਿਆਂ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਠੀਕ ਨਹੀਂ? ਇਹ ਕੋਈ ਵਾਹਿਗੁਰੂ ਜੀ ਸਾਡੇ ਪੁਰਾਣੇ ਕੋਈ ਮਾੜੇ ਕਰਮ ਕੀਤੇ ਸਾਡੇ ਸਾਹਮਣੇ ਆ ਗਏ। ਜੇ ਮੈਂ ਹੋ ਸਕਦਾ ਜੇ ਆਪਣੇ ਆਪ ਨੂੰ ਮੈਂ ਮੈਂ ਕਿ ਮੈਂ ਪੈਂਤੀ ਛੱਤੀ ਸਾਲ, ਮੇਰੀ ਛੱਤੀਵਾਂ ਸਾਲ ਨੌਕਰੀ ਚੱਲਦਾ, ਮੈਂ ਅੱਜ ਤੱਕ ਥਾਣੇ ਨਹੀਂ ਕੱਟਿਆ, ਮੈਂ ਕਦੇ ਕਿਸੇ ਨੂੰ ਹੱਥ ਦੇ ਕੇ ਰੋਕਿਆ ਨਹੀਂ। ਮੇਰਾ ਦਿਲ ਥੋੜ੍ਹਾ ਜਿਹਾ ਇੱਦਾਂ ਦਾ ਆ, ਠੀਕ ਹੈ ਜੀ। ਤੇ ਜੇ ਹੋ ਸਕਦਾ ਮੈਂ ਇਸ ਜਨਮ 'ਚ ਨਹੀਂ ਕੀਤਾ ਕੋਈ ਮਾੜਾ ਕਰਮ, ਕੋਈ ਪਿੱਛੇ ਕੀਤਾ ਹੋ ਸਕਦਾ, ਜਿਹਦੀ ਸਜ਼ਾ ਮੈਨੂੰ ਇਹ ਮਿਲੀ। ਮੈਂ ਇਹਨੂੰ ਸਜ਼ਾ ਨਹੀਂ ਕਹਿੰਦਾ, ਇਹ ਰਜ਼ਾ ਹੈ, ਉਹਦੀ ਰਜ਼ਾ ਦੇ ਵਿੱਚ ਰਹਿਣਾ ਮਹਾਰਾਜ ਨੇ ਸਾਨੂੰ, ਠੀਕ ਨਹੀਂ? ਮਹਾਰਾਜ ਨੇ ਗੁਰੂ ਗੋਬਿੰਦ ਸਿੰਘ ਜੀ ਨੇ ਯਾਰ ਅੜੇ ਦਾ ਸਾਨੂੰ ਸੱਥਰ ਚੰਗਾ ਭੱਟ ਖੇੜਿਆਂ ਦਾ ਕਹਿਣਾ। ਵੇਖੋ, ਚਾਰ ਸਾਹਿਬਜ਼ਾਦੇ ਆਪਣੇ ਸ਼ਹੀਦ ਕਰਾ ਕੇ ਵੀ ਉਹਨਾਂ ਨੇ ਮਹਾਰਾਜ ਨੇ ਸ਼ੁਕਰਾਨਾ ਕੀਤਾ। ਇਹ ਮੈਂ ਉਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਬੱਚਾ ਜੀ। ਮੇਰਾ ਜਿੱਦਾਂ ਦਿਲ ਕਰਦਾ ਵੀ ਉਹਨਾਂ ਨੇ ਭਾਣੇ ਨੂੰ ਮੰਨਿਆ, ਅਸੀਂ ਵੀ ਉਹਨਾਂ ਦੇ ਬੱਚਿਆਂ ਵੀ ਅਸੀਂ ਵੀ ਭਾਣਾ ਮੰਨਣਾ ਸਿੱਖੀ ਹੈ। ਮੈਸੇਜ ਵਾਹਿਗੁਰੂ ਜੀ ਮੈਂ ਹੁਣ ਇਹਦੇ 'ਚ ਕੀ ਦੇ ਸਕਦਾ? ਮੈਂ ਆਪਣੇ ਆਪ ਨੂੰ ਬੜਾ ਨਲਾਇਕ ਮਾਂ ਪਿਓ ਹੀ ਸਮਝਣ ਦਿਆਂ ਵੀ ਬੱਚੇ ਨੂੰ ਆਪਣੇ ਨੂੰ ਮੈਂ ਸਾਂਭ ਸੰਭਾਲ ਨਹੀਂ ਕਰ ਸਕਿਆ। ਹੁਣ ਮੈਂ ਦੂਸਰਿਆਂ ਨੂੰ ਕੀ ਸਿੱਖਿਆ ਦੇ ਸਕਦਾ? ਨੌਜਵਾਨਾਂ ਨੂੰ ਤਾਂ ਇਹੋ ਮੈਂ ਕਰਾਂਗਾ ਬੇਨਤੀ ਵੀ ਭਾਈ ਆਪਣੇ ਕੰਮ ਕਾਰ ਯਾਰ ਹਲਕੇ ਫੁਲਕੇ ਕਰ ਲਓ, ਵਿਹਲੇ ਨਾ ਫਿਰੋ। ਜਿਹੜੀ ਇਹ ਨਸ਼ੇ ਦੀ ਆਦੀ ਬਾਹਲੀ ਦੁਨੀਆ ਤੇ ਬੇਰੁਜ਼ਗਾਰੀ ਕਰਕੇ ਹੋਣ ਦਈ ਆ, ਠੀਕ ਨਹੀਂ? ਤੇ ਉਹ ਰੁਜ਼ਗਾਰ ਪ੍ਰਵਾਸੀ ਮਜ਼ਦੂਰ ਸਾਡੇ ਬਾਹਰੋਂ ਆ ਕੇ ਇੱਥੇ ਕਰੀ ਜਾਂਦੇ ਨੇ, ਕਿੱਡੇ ਕਿੱਡੇ ਕਾਰੋਬਾਰ ਚਲਾਈ ਜਾਂਦੇ ਨੇ, ਗਾਂਹ ਆਪਣੇ ਬੱਚਿਆਂ ਨੂੰ ਕਿੱਡੀਆਂ ਕਿੱਡੀਆਂ ਵਧੀਆ ਡਿਗਰੀਆਂ ਬੀ ਟੈਕ ਦੂਜੇ ਤੀਜੇ ਪੜ੍ਹਾਉਣ ਲੱਗ ਪਏ ਹੋ। ਅਸੀਂ ਕਿਉਂ ਨਹੀਂ ਉਹ ਕੰਮ ਕਰ ਕਰਕੇ ਤੇ ਆਪਣੇ ਬੱਚਿਆਂ ਨੂੰ ਚੰਗੇ ਭਵਿੱਖ ਵੱਲ ਤੋਰ ਸਕਦੇ? ਹੁਣ ਇਹ ਸਵਾਲ ਖੜਾ ਹੁੰਦਾ ਵੀ ਤੁਸੀਂ ਕਹੋਗੇ ਵੀ ਤੁਸੀਂ ਆਪਣੇ ਬੱਚਿਆਂ ਨੂੰ ਬਾਹਰ ਕਿਉਂ ਨਹੀਂ ਭੇਜਿਆ, ਉਹਨਾਂ ਕੋਲੋਂ ਰੇਹੜੀ ਸਬਜ਼ੀ ਭਾਜੀ ਦੀ ਕਿਉਂ ਨਹੀਂ ਲਵਾ ਲਈ? ਉਹ ਇੱਦਾਂ ਵੀ ਸਾਡੇ ਇੱਥੇ ਸਿਸਟਮ ਜਿਹੜਾ ਨਾ <clears throat> Punjab ਦਾ, ਵਾਹਿਗੁਰੂ ਜੀ, ਸਰਕਾਰਾਂ ਬੜਾ ਜ਼ੋਰ ਲਾਉਣ ਦਈਆਂ, ਪਿਛਲੀਆਂ ਵੀ ਲਾਉਂਦੀਆਂ ਰਹੀਆਂ ਨੇ, ਹੁਣ ਵਾਲੇ ਵੀ ਲਾ ਰਹੇ ਆ, ਭਗਵੰਤ ਮਾਨ ਜੀ ਲੱਗੇ ਬੜੇ ਜਦੋਜਹਿਦ ਨਾਲ, ਪਰ ਕੋਈ ਹਲੇ ਫਰਕ ਨਹੀਂ ਦਿਖਦਾ। ਤੇ ਉਹ ਇਹ ਨਸ਼ਿਆਂ ਨੁਸ਼ਿਆਂ ਕਰਕੇ ਦੁਨੀਆ, ਮੈਂ ਵੀ ਇਹ ਚਾਹੁੰਦਾ ਵੀ ਮੇਰੇ ਬੇਟੇ ਬਾਹਰ ਹੀ ਰਹਿਣ, ਇੱਥੇ ਹੁਣ ਨਾ ਹੀ ਆਉਂਦਾ ਜੀ। ਹੁਣ ਮੇਰੀ ਘਰ ਵਾਲੀ ਕਹਿ ਰਹੀ ਆ ਵਿਰਾਗ ਵਿੱਚ ਵੀ ਬੇਟਾ ਮੇਰਾ ਪੁੱਤ ਤੂੰ ਚਾਰ ਸਾਲ ਨਾ ਹੋਰ ਆਉਂਦਾ, ਜੇ ਕਿ ਦਸ ਸਾਲ ਨਹੀਂ ਆਇਆ, ਚਾਰ ਸਾਲ ਹੋਰ ਨਾ ਆਉਂਦਾ, ਤੂੰ ਘੱਟੋ ਘੱਟ ਮੇਰੇ ਨਾਲ ਪੁੱਤ ਫੋਨ ਤੇ ਤੇ ਗੱਲ ਕਰ ਲੈਂਦਾ, ਪੁੱਤ ਤੇਰੀ ਆਸ ਤੇ ਹੁੰਦੀ ਮੈਨੂੰ ਆਉਣ ਦੀ, ਵੀ ਹੁਣ ਤਾਂ ਤੂੰ ਇੱਥੇ ਚਲੇ ਗਿਆ ਵੀ ਜਿੱਥੋਂ ਤੂੰ ਵਾਪਸ ਹੀ ਨਹੀਂ ਆਉਣਾ, ਠੀਕ ਨਹੀਂ? ਵਾਹਿਗੁਰੂ ਜੀ ਇਹ ਉਹਦੇ ਹੁਕਮ ਜੇ ਵਾਹਿਗੁਰੂ ਜੀ ਸਭ ਕੁਝ ਹੋਣ ਦਿਆ, ਤੇ ਅਸੀਂ ਕੋਸ਼ਿਸ਼ ਕਰਨ ਰਹੇ ਆ ਉਹਦੇ ਹੁਕਮ ਨੂੰ ਮੰਨਣ ਵਾਸਤੇ।